ਤੀਸਰੀ ਜਮਾਤ ਦੇ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਭੇਤ ਦੀ ਗੱਲ ਵਿੱਚੋਂ ਮੌਖਿਕ ਪ੍ਰਸ਼ਨ ਕਰਾਂਗੇ। ਪਹਿਲਾ ਪ੍ਰਸ਼ਨ ਹੈ, ਵਪਾਰੀ ਨੇ ਤੋਤੇ ਦਾ ਕੀ ਨਾਂ ਰੱਖਿਆ ਹੋਇਆ ਸੀ?
ਮਿੱਠੂ।
ਹਾਂ, ਉਸ ਦਾ ਨਾਂ ਸੀ ਮੀਆਂ ਮਿੱਠੂ। ਵਪਾਰੀ ਨੇ ਤੋਤੇ ਦਾ ਨਾਂ ਮੀਆਂ ਮਿੱਠੂ ਰੱਖਿਆ ਸੀ। ਦੂਜਾ ਹੈ, ਤੋਤੇ ਦੀ ਆਵਾਜ਼ ਕਿਹੋ ਜਿਹੀ ਸੀ?
ਮਨਮੋਹਣੀ।
ਹਾਂ, ਉਸ ਦੀ ਆਵਾਜ਼ ਬੜੀ ਮਿੱਠੀ ਤੇ ਮਨਮੋਹਣੀ ਸੀ। ਤੋਤੇ ਨੇ ਆਪਣੇ ਸਾਥੀ ਨੂੰ ਕੀ ਕਹਿਣ ਲਈ ਕਿਹਾ? ਪਿਆਰੇ ਬੱਚਿਓ, ਤੋਤੇ ਨੇ ਆਪਣੇ ਸਾਥੀ ਨੂੰ ਕਹਿਣ ਲਈ ਕਿਹਾ ਕਿ ਤੁਸੀਂ ਆਜ਼ਾਦ ਘੁੰਮ ਰਹੇ ਹੋ ਤੇ ਮੈਂ ਇੱਥੇ ਪਿੰਜਰੇ ਵਿੱਚ ਕੈਦ ਹਾਂ। ਆਓ ਹੁਣ ਅੱਗੇ ਚੱਲਦੇ ਹਾਂ। ਠੀਕ ਉੱਤਰ ਅੱਗੇ ਸਹੀ ਦਾ ਨਿਸ਼ਾਨ ਲਾਓ। ਵਪਾਰੀ ਦਾ ਦੂਰ ਦੂਰ ਤੱਕ ਕੀ ਫੈਲਿਆ ਹੋਇਆ ਸੀ? ਘਰ, ਖੇਤ ਜਾਂ ਕਾਰੋਬਾਰ?
ਕਾਰੋਬਾਰ।
ਸ਼ਾਬਾਸ਼। ਵਪਾਰੀ ਦਾ ਦੂਰ ਦੂਰ ਤੱਕ ਕਾਰੋਬਾਰ ਫੈਲਿਆ ਹੋਇਆ ਸੀ। ਦੂਸਰਾ ਹੈ, ਤੋਤਾ ਕਿੱਥੇ ਕੈਦ ਸੀ? ਕੋਠੀ ਵਿੱਚ, ਪਿੰਜਰੇ ਵਿੱਚ, ਜੰਗਲ ਵਿੱਚ?
ਪਿੰਜਰੇ ਵਿੱਚ।
ਬਿਲਕੁਲ ਸਹੀ, ਤੋਤਾ ਪਿੰਜਰੇ ਵਿੱਚ ਕੈਦ ਸੀ। ਹੁਣ ਅੱਗੇ ਪੜ੍ਹਦੇ ਹਾਂ। ਬੁੱਢੇ ਤੋਤੇ ਨੇ ਤੋਹਫ਼ਾ ਕਿਸ ਨੂੰ ਭੇਜਿਆ ਸੀ? ਵਪਾਰੀ ਨੂੰ, ਬੱਚਿਆਂ ਨੂੰ, ਮੀਆਂ ਮਿੱਠੂ ਨੂੰ?
ਮੀਆਂ ਮਿੱਠੂ।
ਮੀਆਂ ਮਿੱਠੂ ਨੂੰ। ਬੁੱਢੇ ਤੋਤੇ ਨੇ ਤੋਹਫ਼ਾ ਮੀਆਂ ਮਿੱਠੂ ਨੂੰ ਭੇਜਿਆ ਸੀ। ਹਾਂਜੀ ਪਿਆਰੇ ਬੱਚਿਓ, ਹੁਣ ਇਹ ਸਾਰਾ ਕੰਮ ਤੁਸੀਂ ਯਾਦ ਕਰਨਾ ਹੈ ਤੇ ਸੋਹਣੀ ਲਿਖਾਈ ਵਿੱਚ ਆਪਣੀਆਂ ਕਾਪੀਆਂ ਉੱਤੇ ਕਰਨਾ ਹੈ। ਧੰਨਵਾਦ।